ਲਓ ਜੀ, ਪੰਜਾਬ ਦਾ ਮੌਸਮ ਮਚਾਏਗਾ ਵੱਡੀ ਤਰਥੱਲੀ। ਦੇਖੋ ਆਈਐਮਡੀ ਦੇ ਵੱਲੋਂ ਕਿਹੜਾ ਵੱਡਾ ਅਲਰਟ ਕਰ ਦਿੱਤਾ ਗਿਆ ਜਾਰੀ। EYE PUNJAB ਟੀਵੀ ਤੇ ਤੁਹਾਡਾ ਸਵਾਗਤ ਹੈ। ਇਸ ਵਕਤ ਦੀ ਮੌਸਮ ਦੀ ਤਾਜ਼ਾ ਤਰੀਨ ਜਾਣਕਾਰੀ ਲੈ ਕੇ ਹਰ ਵਾਰ ਦੀ ਤਰ੍ਹਾਂ ਇੱਕ ਵਾਰ ਫਿਰ ਤੁਹਾਡੇ ਮੁਖਾਤਬ ਹੋ ਚੁੱਕੇ ਹਾਂ ਤੇ ਆਓ ਤੁਹਾਨੂੰ ਪੰਜਾਬ ਦੇ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦੀਆਂ ਤਮਾਮ ਜਾਣਕਾਰੀਆਂ ਦਈਏ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮੌਸਮ ਵੱਡੀ ਕਰਵਟ ਲੈਣ ਵਾਲਾ ਹੈ। ਜੀ ਹਾਂ, ਉੱਨੀ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾਵਾਂ ਤੇ ਔਰੇਂਜ ਅਲਰਟ ਜਿਹੜਾ ਹੈ ਉਹ ਮੌਸਮ ਵਿਭਾਗ ਚੰਡੀਗੜ੍ਹ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਜੀ ਹਾਂ, ਪੰਜਾਬ ਦੇ ਵਿੱਚ ਵੈਸਟਰਨ ਡਿਸਟਰਬੈਂਸ ਸਿਸਟਮ ਨੇ ਜੋੜ ਫੜਨਾ ਸ਼ੁਰੂ ਕਰ ਦਿੱਤਾ ਹੈ ਤੇ ਬੀਤੇ ਕੱਲ ਜਿਸ ਤਰੀਕੇ ਦੇ ਨਾਲ ਭਾਰੀ ਮੀਂਹ ਤੇ ਹਨੇਰੀ ਵੇਖਣ ਨੂੰ ਮਿਲੀ ਹੈ, ਝੱਖੜ ਵੇਖਣ ਨੂੰ ਮਿਲਿਆ ਹੈ, ਉਸ ਦੇ ਨਾਲ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ। ਕਈ ਸ਼ਹਿਰਾਂ ਦੇ ਵਿੱਚ ਅਚਾਨਕ ਮੌਸਮ ਦੇ ਵਿੱਚ ਆਈਆਂ ਤਬਦੀਲੀਆਂ ਦੇ ਨਾਲ ਲੋਕਾਂ ਦੇ ਚਿਹਰੇ ਖਿਲੇ ਪਾਏ ਗਏ ਨੇ, ਜਿਸ ਤੋਂ ਬਾਅਦ ਲੋਕਾਂ ਨੂੰ ਹਲਕੀ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ। ਮੌਸਮ ਵਿਭਾਗ ਦੇ ਅਨੁਮਾਨ ਦੀ ਗੱਲ ਕਰੀਏ ਤਾਂ ਐਸਾ ਮੌਸਮ ਹੀ ਅੱਜ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਦਿਖਾਈ ਦੇਵੇਗਾ। ਉੱਥੇ ਹੀ ਸ਼ਨੀਵਾਰ ਨੂੰ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਦੁਬਾਰਾ ਉਸੇ ਤਰੀਕੇ ਦੇ ਹੋ ਜਾਣਗੇ ਜਿਵੇਂ ਦੋ ਚਾਰ ਦਿਨ ਪਹਿਲਾਂ ਮੌਸਮ ਪਾਇਆ ਜਾ ਰਿਹਾ ਸੀ। ਮੌਸਮ ਵਿਭਾਗ ਦੇ ਤਰਫ ਤੋਂ ਇਹ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਉੱਨੀ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਰੂਪਨਗਰ ਨੂੰ ਛੱਡ ਕੇ ਪੂਰੇ ਰਾਜ ਦੇ ਵਿੱਚ ਬਾਰਿਸ਼ ਅਤੇ ਤੇਜ਼ ਹਵਾਵਾਂ ਚੱਲਣ ਦਾ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਉੱਥੇ ਹੀ ਚਾਰ ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। ਇਸੇ ਤਰੀਕੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਪੂਰੇ ਪੰਜਾਬ ਭਰ ਦੇ ਉੱਪਰ ਸੱਤਰ ਤੋਂ ਅੱਸੀ ਫੀਸਦੀ ਇਲਾਕਿਆਂ ਦੇ ਵਿੱਚ ਬੱਦਲਵਾਈ ਬਣੀ ਰਹੇਗੀ, ਤੇਜ਼ ਹਵਾਵਾਂ ਵੀ ਆਪਣਾ ਰੂਪ ਅਖਤਿਆਰ ਕਰਦੀਆਂ ਨਜ਼ਰ ਆਉਣਗੀਆਂ। ਮੌਸਮ ਵਿਭਾਗ ਦੇ ਅਨੁਸਾਰ ਬੀਤੇ ਕੁਝ ਦਿਨਾਂ ਤੋਂ ਪੰਜਾਬ ਦੇ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਤਾਪਮਾਨ ਜਿਹੜਾ ਸੀ ਉਹ ਚਾਲੀ ਤੋਂ ਪੰਤਾਲੀ ਡਿਗਰੀ ਦੇ ਕਰੀਬ ਰਿਹਾ ਹੈ ਤੇ ਦੋ ਦਿਨ ਇਸ ਤਰੀਕੇ ਦੇ ਮੌਸਮ ਜਿਸ ਦੇ ਵਿੱਚ ਕਿ ਬੀਤੇ ਕੱਲ੍ਹ ਵੀ ਬਾਰਿਸ਼ ਹੋਈ ਹੈ ਤੇ ਇੱਕ ਦਿਨ ਪਹਿਲਾਂ ਵੀ ਇੱਕਾ ਦੁੱਕਾ ਜਗ੍ਹਾਵਾਂ ਦੇ ਉੱਪਰ ਹਲਕੀ ਬੂੰਦਾਬਾਂਦੀ ਦੇ ਨਾਲ ਤਾਪਮਾਨ ਜਿਹੜਾ ਉਹ ਚਾਲੀ ਡਿਗਰੀ ਦੇ ਕਰੀਬ ਆ ਕੇ ਰੁਕਿਆ ਹੋਇਆ ਹੈ। ਸੱਤ ਜੂਨ ਦੀ ਗੱਲ ਕਰੀਏ, ਆਉਣ ਵਾਲੇ ਕੱਲ੍ਹ ਦੀ ਗੱਲ ਕਰੀਏ ਤਾਂ ਇਸ ਵਕਤ ਇਹ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਇਸ ਤਰੀਕ ਤੋਂ ਸ਼ੁਰੂ ਹੋ ਕੇ ਦੋ ਤਿੰਨ ਦਿਨ ਮੌਸਮ ਇਸੇ ਤਰੀਕੇ ਦਾ ਰਹੇਗਾ ਤੇ ਉਸ ਤੋਂ ਬਾਅਦ ਨੌ ਜੂਨ ਨੂੰ ਜਾ ਕੇ ਮੌਸਮ ਪੁਰਾਣੇ ਤਰੀਕਿਆਂ ਸਲੀਕਿਆਂ ਦੇ ਵਿੱਚ ਆਵੇਗਾ, ਯਾਨੀ ਕਿ ਚੁਤਾਲੀ ਪੰਤਾਲੀ ਡਿਗਰੀ ਤਾਪਮਾਨ ਉਸ ਵਕਤ ਦੁਬਾਰਾ ਹੋ ਜਾਣਾ। ਹੁਣ ਤੁਹਾਨੂੰ ਜ਼ਿਲ੍ਹਾਵਾਰ ਮੌਸਮ ਦੱਸ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਤਬਦੀਲੀਆਂ ਲੈਣ ਜਾ ਰਿਹਾ ਹੈ। ਸੋ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ, ਬਰਨਾਲਾ ਅਤੇ ਮਾਨਸਾ ਦੇ ਵਿੱਚ ਬਾਰਿਸ਼ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ। ਉੱਥੇ ਅਨੁਮਾਨ ਇਹ ਵੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੱਤ ਜੂਨ ਤੋਂ ਲੈ ਕੇ ਨੌ ਜੂਨ ਤੱਕ ਇਹਨਾਂ ਇਲਾਕਿਆਂ ਦੇ ਵਿੱਚ ਵੱਡੀਆਂ ਕਾਰਵਾਈਆਂ ਜਿਹੜੀਆਂ ਨੇ ਮੌਸਮ ਦੀਆਂ ਉਹ ਵੇਖਣ ਨੂੰ ਮਿਲਣਗੀਆਂ।
ਇਸੇ ਤਰੀਕੇ ਅੱਠ ਨੌਂ ਤਰੀਕ ਦੇ ਵਿੱਚ ਕੁਝ ਥਾਵਾਂ ਦੇ ਉੱਪਰ ਮੌਸਮ ਪਿਛਲੇ ਦਿਨਾਂ ਦੇ ਤਰੀਕਿਆਂ ਸਲੀਕਿਆਂ ਦੇ ਨਾਲ ਨਾਰਮਲ ਵੀ ਹੋ ਸਕਦਾ ਹੈ। ਸੋ ਤੁਹਾਨੂੰ ਤਾਪਮਾਨ ਦੇ ਬਾਰੇ ਵੀ ਜਾਣਕਾਰੀਆਂ ਦੇ ਦਿੰਦੇ ਹਾਂ ਕਿ ਬੀਤੇ ਕੱਲ੍ਹ ਤਾਪਮਾਨ ਕੀ ਨੋਟ ਕੀਤਾ ਗਿਆ ਤੇ ਅੱਜ ਤਾਪਮਾਨ ਕੀ ਰਹਿ ਸਕਦਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਕੀ ਰਹਿ ਸਕਦਾ ਹੈ। ਜੀ ਹਾਂ, ਬੀਤੇ ਦਿਨ ਅੰਮ੍ਰਿਤਸਰ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਜਿਹੜਾ ਨੋਟ ਕੀਤਾ ਗਿਆ ਇਕਤਾਲੀ ਦਸ਼ਮਲਵ ਨੌਂ ਡਿਗਰੀ ਅਤੇ ਅੱਜ ਇਹ ਤਾਪਮਾਨ ਜਿਹੜਾ ਉਹ ਚਾਲੀ ਡਿਗਰੀ ਤੋਂ ਅੰਦਰ ਅੰਦਰ ਹੀ ਰਹੇਗਾ। ਇਸੇ ਤਰੀਕੇ ਜਲੰਧਰ ਦੀ ਗੱਲ ਕਰੀਏ ਤਾਂ ਉੱਥੇ ਤਾਪਮਾਨ ਬੀਤੇ ਕੱਲ੍ਹ ਇਕਤਾਲੀ ਦਸ਼ਮਲਵ ਛੇ ਡਿਗਰੀ ਦਰਜ ਕੀਤਾ ਗਿਆ ਤੇ ਅੱਜ ਚਾਲੀ ਡਿਗਰੀ ਦੇ ਅੰਦਰ ਤਾਪਮਾਨ ਜਲੰਧਰ ਦੇ ਵਿੱਚ ਵੀ ਰਹੇਗਾ। ਇਸੇ ਤਰੀਕੇ ਲੁਧਿਆਣਾ, ਪਟਿਆਲਾ ਤੇ ਮੋਹਾਲੀ ਦੀ ਜੇਕਰ ਗੱਲ ਕਰੀਏ ਤਾਂ ਇਹਨਾਂ ਦੇ ਵਿੱਚ ਬਤਾਲੀ ਤੋਂ ਤਰਤਾਲੀ ਡਿਗਰੀ ਟੈਂਪਰੇਚਰ ਜਿਹੜਾ ਉਹ ਦਰਜ ਕੀਤਾ ਗਿਆ ਸੀ ਤੇ ਘੱਟੋ ਘੱਟ ਤਾਪਮਾਨ ਜਿਹੜਾ ਹੈ ਉਹ ਅੱਜ ਇਕਤਾਲੀ ਡਿਗਰੀ ਸੈਲਸੀਅਸ ਤੱਕ ਰਹਿ ਸਕਦਾ ਹੈ, ਇਕਤਾਲੀ ਤੋਂ ਹੇਠਾਂ ਰਹੇਗਾ, ਇਕਤਾਲੀ ਤੋਂ ਉੱਪਰ ਨਹੀਂ ਜਾਏਗਾ। ਸੋ ਸਿੱਧੇ ਸ਼ਬਦਾਂ ਦੇ ਵਿੱਚ ਗੱਲ ਕਰੀਏ ਤਾਂ ਪੰਜਾਬ ਦੇ ਮੌਸਮ ਦੇ ਵਿੱਚ ਕਿਤੇ ਨਾ ਕਿਤੇ ਰਾਹਤ ਭਰੀ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ। ਮੌਸਮ ਦੇ ਵਿੱਚ ਤਬਦੀਲੀਆਂ ਆਈਆਂ ਨੇ, ਹਲਕੀ ਤੋਂ ਦਰਮਿਆਨੀ ਤੇ ਦਰਮਿਆਨੀ ਤੋਂ ਭਾਰੀ ਬਾਰਿਸ਼ ਦੇ ਨਾਲ ਇਹ ਤਸਵੀਰ ਜਿਹੜੀ ਹੈ ਮੌਸਮ ਦੀ ਇਸ ਵਕਤ ਬਦਲਦੀ ਦਿਖਾਈ ਦੇ ਰਹੀ ਹੈ। ਹਾਲਾਂਕਿ ਬੀਤੇ ਕੱਲ੍ਹ ਆਏ ਝੱਖੜ ਦੇ ਨਾਲ ਬਹੁਤ ਸਾਰਾ ਜਾਨੀ ਤੇ ਮਾਲੀ ਨੁਕਸਾਨ ਵੀ ਹੋਇਆ ਹੈ। ਉਸ ਸਾਰੇ ਨੁਕਸਾਨ ਨੂੰ ਲੈ ਕੇ ਜੋ ਕੁਝ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਏਗੀ, ਉਹ ਵੀ ਤੁਹਾਡੇ ਨਾਲ ਰਿਪੋਰਟ ਨੁਮਾ, ਖਬਰਨੁਮਾ ਇਸੇ ਤਰੀਕੇ ਸਾਂਝੀ ਕਰ ਦਿੱਤੀ ਜਾਵੇਗੀ। ਬਹਿਰਹਾਲ ਤੁਸੀਂ ਕਿਸ ਇਲਾਕੇ ਦੇ ਨਾਲ ਸੰਬੰਧ ਰੱਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਇਲਾਕੇ ਦਾ ਨਾਮ ਤੇ ਮੌਸਮ ਦੇ ਕੀ ਕੁਝ ਹਾਲ ਨੇ ਉੱਥੇ, ਇਸ ਦੇ ਬਾਰੇ ਲਿਖਣਾ ਜ਼ਰੂਰ ਤੇ ਮੈਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।